8500 ਬੰਦਾ ਕੱਢ ਕੇ 5000 ਬੱਸ ਇਹਨਾਂ ਨੇ ਚਲਵਾਉਣੀ, ਉਹ ਕਿੱਥੋਂ ਚਲਵਾਉਣਗੇ ਜੀ? ਇਹ ਤੇ ਨਹੀਂ ਕਿ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨਗੇ ਕਿ ਜਿਹੜਾ ਜੀ ਕੀਤਾ ਉਹਨੂੰ ਚੜਾ ਦੇਣਗੇ ਬੱਸ ਦੇ ਉੱਤੇ। ਸਾਡੀ ਆਵਾਜ਼ ਨੂੰ ਦੱਬਣਾ ਚਾਹੁੰਦੇ ਆ। ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ। ਅੱਜ ਵੀ ਗੇਟ ਤੇ ਬੈਠੇ ਆ, ਸ਼ਾਮ ਤੱਕ ਅਸੀਂ ਕੋਈ ਨਾ ਵੱਡੇ ਐਕਸ਼ਨ ਕਰਾਂਗੇ, ਕੋਈ ਇਸ ਚੀਜ਼ ਦਾ ਡਰ ਨਹੀਂ ਸਾਨੂੰ।
ਹੂੰ
24 ਘੰਟੇ ਇਹਨਾਂ ਦੀ ਡਿਊਟੀ ਕਰਦੇ ਆ, ਪਰ 24 ਘੰਟੇ ਡਿਊਟੀ ਕਰਨ ਦੇ ਇਹਨਾਂ ਦੇ ਬਾਵਜੂਦ ਵੀ ਇਹ ਸਰਕਾਰ ਨੇ ਸਾਡੇ ਨਾਲ ਇਦਾਂ ਕੀਤਾ।
ਹੂੰ
ਇਹ ਉਹ ਸਰਕਾਰਾਂ ਤੋਂ ਵੀ ਮਾੜੀ ਸਰਕਾਰ ਨਿਕਲੀ ਜਿਨ੍ਹਾਂ ਨੇ ਕੱਲ੍ਹ ਜਿਹੜਾ ਲਾਠੀ ਚਾਰਜ ਕੀਤਾ। ਸਾਡੀ 16 ਸਾਲ ਦੀ ਨੌਕਰੀ 'ਚ ਕਦੀ ਲਾਠੀ ਚਾਰਜ ਨਹੀਂ ਇਦਾਂ ਦਾ ਹੋਇਆ ਸੀ, ਜਿਹੜਾ ਨੇ ਕੱਲ੍ਹ ਪੱਗਾਂ ਤੱਕ ਸਾਡੀਆਂ ਲਾਹਤੀਆਂ।
ਅੱਛਾ। ਹੁਣ ਤਾਂ ਫਿਰ ਨੌਕਰੀ ਵੀ ਕੋਲੇ ਨਹੀਂ ਰਹੀ, ਹੁਣ ਧਰਨੇ ਤੇ ਬੈਠ ਕੇ ਕੀ ਕਰੋਗੇ? ਸਰਕਾਰ ਨੇ ਖੋਹ ਲਈ ਨੌਕਰੀ।
ਰੋਡਵੇਜ ਵਾਲੇ ਨੇ ਬੱਸਾਂ ਦੇ ਵਿੱਚ ਪ੍ਰਚਾਰ ਕੀਤਾ ਸੀ ਇਹ ਸਰਕਾਰ ਲਿਆਉਣ ਨੂੰ, ਪਰ ਅੱਜ ਉਹੀ ਸਰਕਾਰ ਹੈ ਜਿਹੜੀ ਸਾਨੂੰ ਅੱਜ ਕੱਢਣ ਤੇ ਮਜਬੂਰ ਹੋਈ ਪਈ ਵੀ ਇਹਨਾਂ ਨੂੰ ਕੱਢ ਕੇ ਪਰੇ ਮਾਰੀਏ।
ਜੀ। ਸਰਕਾਰ ਦੀਆਂ ਰੈਲੀਆਂ ਤੇ ਬੱਸਾਂ ਜਾਂਦੀਆਂ ਜਾਂ ਫਿਰ ਮੁਫਤ ਬੱਸ ਸਫ਼ਰ ਆ, ਉਹਦਾ ਬਕਾਇਆ ਮਹਿਕਮੇ ਨੂੰ ਸਮੇਂ-ਸਮੇਂ ਤੇ ਆਉਂਦਾ ਰਹਿੰਦਾ
ਨਹੀਂ ਜੀ ਨਹੀਂ, 1200 ਕਰੋੜ ਪਲੱਸ ਹੋ ਚੁੱਕਾ ਹੈ ਜੀ ਜਿਹੜਾ ਮਹਿਕਮੇ ਨੂੰ।
ਇਸ ਸਰਕਾਰ ਵੱਲ ਜਾਂ ਪਿਛਲੀਆਂ ਸਰਕਾਰਾਂ ਨੂੰ ਮਿਲਾ ਕੇ?
ਨਹੀਂ ਜੀ ਨਹੀਂ, ਆ ਇਸੇ ਸਰਕਾਰ ਦਾ ਹੀ ਹੈ ਜੀ।
ਸਖਤ ਐਕਸ਼ਨ ਲਿਆ ਗਿਆ ਸਰਕਾਰ ਦੇ ਵੱਲੋਂ ਜਿਹੜੇ ਕੱਚੇ ਕਾਮਿਆਂ ਦੇ ਖਿਲਾਫ, ਤੇ ਉਹਨਾਂ ਦੇ ਹੀ ਬਿਕਰਮਜੀਤ ਸਿੰਘ ਜੋ ਪ੍ਰਧਾਨ ਨੇ, ਉਹਨਾਂ ਨੂੰ ਸਸਪੈਂਡ ਜਿਹੜਾ ਕੀਤਾ ਗਿਆ। ਹਾਲਾਂਕਿ ਹਰ ਕੱਚੇ ਕਾਮੇ ਨੂੰ ਜਿਹੜਾ ਮੇਲ ਦੇ ਰਾਹੀਂ ਚਿੱਠੀਆਂ ਭੇਜੀਆਂ ਜਾ ਰਹੀਆਂ। ਤੇ ਬਿਕਰਮ ਜੀ ਮੇਰੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਬਿਕਰਮ ਜੀ, ਕਿਵੇਂ ਦੇਖਦੇ ਹੋ, ਕੱਲ੍ਹ ਤੱਕ ਸੰਘਰਸ਼ ਕਰ ਰਹੇ ਸੀ ਪਰ ਅੱਜ ਸਸਪੈਂਡ ਕਰ ਦਿੱਤਾ ਹੈ ਪੂਰਨ ਰੂਪ ਦੇ ਵਿੱਚ। ਮਹਿਕਮਾ ਕਹਿੰਦਾ ਕਿ ਬਹੁਤ ਜ਼ਿਆਦਾ ਸਾਡਾ ਨੁਕਸਾਨ ਜਿਹੜਾ ਹੋਇਆ ਜੋ ਤੁਸੀਂ ਹੜਤਾਲ, ਧਰਨਾ, ਪ੍ਰਦਰਸ਼ਨ ਜੋ ਤੁਸੀਂ ਕੀਤਾ।
ਬਿਲਕੁਲ ਜੀ ਬਿਲਕੁਲ, ਜਿਹੜੇ ਇਹ ਨੁਕਸਾਨ ਹੋਇਆ ਸਰਕਾਰ ਦੀ ਵਜ੍ਹਾ ਨਾਲ ਹੋਇਆ। ਅਸੀਂ ਤਾਂ ਕਾਲ ਹੀ ਨਹੀਂ ਦਿੱਤੀ ਸੀ ਬੰਦ ਕਰਨ ਦੀ, ਪਰ ਜਦੋਂ ਸਾਨੂੰ ਅਰੈਸਟ ਕਰਨਾ ਸ਼ੁਰੂ ਕਰਤਾ ਸਵੇਰੇ 4 ਵਜੇ, ਤੇ ਉਹਦੇ ਬਾਅਦ ਚੋਂ ਫਿਰ ਇਹ ਪ੍ਰੋਗਰਾਮ ਸਾਰੇ ਲਿਖੇ ਗਏ ਕਿ ਬੰਦ।
ਜੀ। ਜੀ।
ਸਾਨੂੰ ਸਾਡੇ ਕਾਫੀ ਜਿਹੜੇ ਪ੍ਰਧਾਨ ਸੈਕਟਰੀ ਜਾਂ ਵਰਕਰ ਸੀ ਪੁਲਿਸ ਵੱਲੋਂ ਥਾਣਿਆਂ ਵਿੱਚ ਖੜੇ ਗਏ ਆ। ਸਵੇਰੇ 4 ਵਜੇ ਰੇਡਾਂ ਕੀਤੀਆਂ ਗਈਆਂ।
ਜੀ। ਹੂੰ
ਉਹਦੇ ਸਬੰਧ ਵਿੱਚ ਸਾਨੂੰ ਐਮਰਜੈਂਸੀ ਬੰਦ ਕਰਨਾ ਪਿਆ, ਇਹ ਸੇਵਾਵਾਂ ਬੰਦ ਕਰਨੀਆਂ ਪਈਆਂ ਸੀ। ਜੇ ਸਰਕਾਰ ਇਹ ਇਹੋ ਜਿਹਾ ਕਦਮ ਨਾ ਚੱਕਦੀ ਤੇ ਆਪਣੀਆਂ ਜਿਹੜੀਆਂ ਸੇਵਾਵਾਂ ਨਾਰਮਲ ਚੱਲਦੀਆਂ ਰਹਿਣੀਆਂ ਸੀ।
ਹੂੰ ਹੂੰ ਪਰ ਸਰਕਾਰ ਹੁਣ ਕੀ ਕਰੋਗੇ? ਕੱਲ੍ਹ ਤੱਕ ਤਾਂ ਬੈਠੇ ਸੀ, ਕੱਲ੍ਹ ਤੱਕ ਤਾਂ ਨੌਕਰੀ ਤੁਹਾਡੇ ਕੋਲ ਸੀ, ਸਗੋਂ ਦੀ ਅੱਜ ਵੀ ਸਵੇਰ ਤੱਕ ਨੌਕਰੀ ਤੁਹਾਡੇ ਕੋਲ ਸੀ, ਹੁਣ ਤਾਂ ਫਿਰ ਨੌਕਰੀ ਵੀ ਕੋਲੇ ਨਹੀਂ ਰਹੀ, ਹੁਣ ਧਰਨੇ ਤੇ ਬੈਠ ਕੇ ਕੀ ਕਰੋਗੇ? ਸਰਕਾਰ ਨੇ ਖੋਹ ਲਈ ਨੌਕਰੀ।
ਬਿਲਕੁਲ ਜੀ ਬਿਲਕੁਲ, ਅਸੀਂ ਹੁਣ ਇਸ ਟਾਈਮ ਤਾਂ ਫਿਲਹਾਲ ਡਿਪੂ ਦੇ ਵਿੱਚ ਸ਼ਾਂਤਮਈ ਬੈਠੇ ਹੋਏ ਆ, ਤੇ ਜੋ ਸਰਕਾਰ ਨੇ ਆਪਣੀ ਆਹ ਮਾੜੀ ਨੀਤੀ ਅਪਣਾਈ ਆ, ਇਸ ਚੀਜ਼ ਦਾ ਅਸੀਂ ਵਿਰੋਧ ਕਰਦੇ ਆ, ਤੇ ਕਿਉਂਕਿ ਇਹ ਚੀਜ਼ਾਂ ਸਾਨੂੰ ਧਮਕਾਉਣ ਲਈ, ਸਾਡੀ ਆਵਾਜ਼ ਨੂੰ ਦਬਾਉਣ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ।
ਹਾਂ। ਹੂੰ ਹੂੰ ਹੂੰ
ਜੇ 8500 ਬੰਦਾ ਇਹਨਾਂ ਨੇ ਕੱਢਣਾ, 8500 ਕੱਢ ਕੇ ਬੱਸਾਂ ਚਲਾਉਣੀਆਂ ਕਿਹਨਾਂ ਤੋਂ ਆ?
ਹੂੰ ਹੂੰ
ਜਿਹੜਾ ਵੀ ਬੰਦਾ ਨਵਾਂ ਰੱਖਣਗੇ ਉਹਨੂੰ 15 ਤੋਂ 20 ਦਿਨ ਦੀ ਟ੍ਰੇਨਿੰਗ ਹੁੰਦੀ ਆ, ਡਰਾਈਵਰ ਦੀ ਵੀ ਹੁੰਦੀ ਆ, ਕੰਡਕਟਰ ਦੀ ਵੀ ਹੁੰਦੀ ਆ।
ਜੀ।
ਇਹ ਤੇ ਨਹੀਂ ਕਿ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨਗੇ ਕਿ ਜਿਹੜਾ ਜੀ ਕੀਤਾ ਉਹਨੂੰ ਚੜਾ ਦੇਣਗੇ ਬੱਸ ਦੇ ਉੱਤੇ।
ਹੂੰ
ਜਿਹੜੀ ਸਰਕਾਰ ਦੇ ਆਧਾਰ ਦੇ ਵਿੱਚ ਕਾਨੂੰਨ ਆ, ਕਾਨੂੰਨ ਪੂਰੇ ਪਾਸ ਕਰਨੇ ਪੈਂਦੇ, ਤੇ ਕਿੰਨੇ ਦਿਨ ਲਈ ਸਰਵਿਸ ਬੰਦ ਰੱਖਣਗੇ?
ਹੂੰ
ਇਹ ਚੀਜ਼ ਨਾ ਸਾਨੂੰ ਡਰਾ ਰਹੇ ਆ ਕਿ ਸਰਵਿਸ, ਇੱਕ ਵਕਤ ਤੁਹਾਨੂੰ ਕਹਿ ਰਹੇ ਆ ਕਿ ਬੱਸਾਂ ਦੇ ਡਿਊਟੀ ਕਰੋ, ਦੂਜੇ ਵਕਤ ਤੁਹਾਨੂੰ ਆਰਡਰ ਦੇ ਦਿੱਤੇ ਆ।
ਹੂੰ ਹੂੰ
ਇਹ ਚੀਜ਼ਾਂ ਸਾਨੂੰ ਸਪਸ਼ਟ ਹੁੰਦੀਆਂ ਕਿ ਇਹ ਸਾਨੂੰ ਧਮਕਾ ਰਹੇ ਆ।
ਟੋਟਲ ਕਿੰਨੇ ਕੱਚੇ ਕਾਮੇ, ਜਿਵੇਂ ਤੁਸੀਂ ਕਿਹਾ ਵੀ 8500 ਕੱਚੇ ਕਾਮਿਆਂ ਨੂੰ ਕੱਢ ਰਹੇ ਨੇ, ਤੁਹਾਡੇ ਵੀ ਆਰਡਰ ਜਿਹੜੇ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ, ਜਿੰਨੇ ਕੱਚੇ ਕਾਮੇ ਬੈਠੇ ਨੇ ਧਰਨੇ ਤੇ ਪ੍ਰਦਰਸ਼ਨ ਤੇ, ਸਾਰਿਆਂ ਨੂੰ ਕੱਢ ਦਿੱਤਾ ਇਹਨਾਂ ਨੇ?
ਬਿਲਕੁਲ ਜੀ, ਸਾਰਿਆਂ ਨੂੰ ਜਿਹੜੇ ਨੋਟਿਸ ਪ੍ਰੋਵਾਈਡ ਕਰਾ ਰਹੇ ਆ। 8500 ਵਰਕਰ ਆ ਪੂਰੇ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਰੋਡਵੇਜ਼ PRTC ਦੇ ਨਾਲ ਇਕੱਠਾ ਜੁਆਇੰਟ ਆ, 8500 ਵਰਕਰ ਆ ਜਿਹੜਾ ਕੱਢ ਰਹੇ ਆ।
ਸਰਕਾਰ ਦੇ ਕਾਰਜ ਨੂੰ ਕਿਵੇਂ ਦੇਖਦੇ ਹੋ? ਸਰਕਾਰ ਕਿਸੇ ਵੇਲੇ ਇਹ ਕਹਿੰਦੀ ਸੀ ਕਿ ਪ੍ਰਾਈਵੇਟਾਂ ਦੇ ਉੱਪਰ ਵੀ PRTC ਲਾ ਦਾਂਗੇ, ਮਤਲਬ ਪ੍ਰਾਈਵੇਟ ਨੂੰ ਵੀ ਸਰਕਾਰੀ ਕਰ ਦੇਵਾਂਗੇ, ਪਰ ਹੁਣ ਇਸ ਸਰਕਾਰ ਦੇ ਵੱਲੋਂ ਜਿਹੜਾ ਐਸਾ ਕੁਝ ਕੀਤਾ ਜਾ ਰਿਹਾ ਤੇ ਉਸ ਦੇ ਉਲਟ ਵਿਰੋਧ ਪ੍ਰਦਰਸ਼ਨ ਕਰਨ ਵਾਲਿਆਂ ਦੇ ਖਿਲਾਫ ਹੀ ਐਸੀ ਕਾਰਵਾਈ।
ਕਿਉਂਕਿ ਸਰਕਾਰ ਨੇ ਤਾਂ ਜਦੋਂ ਸੱਤਾ ਵਿੱਚ ਆਉਣਾ ਸੀ ਉਦੋਂ ਤੱਕ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਕੱਚੇ ਕਾਮੇ ਨਾ ਹੀ ਖਤਮ ਕਰਾਂਗੇ, ਪੱਕੇ ਬੰਦੇ ਰੱਖਾਂਗੇ, ਰੈਗੂਲਰ ਨੌਕਰੀਆਂ ਕਰਾਂਗੇ ਤੇ ਸਾਡੇ ਤੋਂ ਅੰਗਰੇਜ਼ ਆਣ ਕੇ ਕੰਮ ਕਰਨਗੇ ਸਾਡੇ ਪੰਜਾਬ 'ਚ, ਅਸੀਂ ਇਦਾਂ ਦਾ ਸੂਬਾ ਬਣਾ ਦਾਂਗੇ। ਤੇ ਕੱਲ ਤੁਸੀਂ ਪੱਗਾਂ ਲੱਥੀਆਂ ਵੀ ਵੇਖੀਆਂ, ਕੇਸਾਂ ਦੀ ਵਿਰੋਧੀ ਵੀ ਹੁੰਦੀ ਵੇਖੀ ਆ ਕਿ ਪੈਂਟਾਂ ਤੱਕ ਉਤਾਰੀਆਂ ਗਈਆਂ ਸਾਡੇ ਵਰਕਰਾਂ ਦੀਆਂ। ਕਿਉਂ ਸਰਕਾਰ ਨੇ ਆਰਡਰ ਦਿੱਤਾ ਸੀ ਪੰਜਾਬ ਪੁਲਿਸ ਨੂੰ, ਜਿਹੜੀ ਇੰਨੀ ਇਗਨੋਰ ਜਿਹੜੀ ਮਾੜੀ ਜਿਹੜੀ ਨੀਤੀ ਅਪਣਾਈ ਕੱਲ ਸਰਕਾਰ ਨੇ ਸਾਡੇ ਤੇ, ਅਸੀਂ ਕੋਈ ਕ੍ਰਿਮੀਨਲ ਤਾਂ ਨਹੀਂ ਕੀਤਾ, ਅਸੀਂ ਹੱਕਾਂ ਲਈ ਲੜਦੇ ਪਏ, ਮਹਿਕਮੇ ਲਈ ਲੜਦੇ ਪਏ ਆ ਕਿ ਮਹਿਕਮੇ ਵਿੱਚ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਸਰਕਾਰ ਆਪਣੀਆਂ ਬੱਸਾਂ ਪਾਵੇ। ਸਰਕਾਰ ਹੁਣ ਪ੍ਰਾਈਵੇਟ ਅਦਾਰੇ ਨੂੰ ਬੱਸਾਂ ਦੇਣੀਆਂ ਚਾਹੁੰਦੀ ਆ। ਇਹ ਚੀਜ਼ ਦਾ ਅਸੀਂ ਵਿਰੋਧ ਕੀਤਾ ਸੀ, ਪਰ ਅਸੀਂ ਅੱਜ ਵੀ ਵਿਰੋਧ ਕਰਾਂਗੇ, ਆਉਣ ਵਾਲੇ ਸਮੇਂ 'ਚ ਵੀ ਇਸ ਚੀਜ਼ ਦਾ ਵਿਰੋਧ ਕਰਾਂਗੇ। ਇਹ ਜਿਹੜੀ ਸਾਨੂੰ ਗਿੱਦੜ ਧਮਕੀਆਂ ਦੇ ਰਹੀ, ਉਸ ਚੀਜ਼ ਤੋਂ ਅਸੀਂ ਨਹੀਂ ਡਰਦੇ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਨੂੰ ਘੱਟੋ ਘੱਟ ਤੁਹਾਡੇ ਬਾਰੇ ਤਾਂ ਸੋਚਣਾ ਚਾਹੀਦਾ ਸੀ? ਕਿਉਂਕਿ ਜਦੋਂ ਵੀ ਕਿਤੇ ਵੀ ਕਿਸੇ ਵੀ ਜਗ੍ਹਾ ਤੇ ਰੈਲੀ ਹੁੰਦੀ ਹੈ ਤਾਂ ਉੱਥੇ PRTC ਦੀਆਂ ਬੱਸਾਂ ਦੇਖੀਆਂ ਜਾਂਦੀਆਂ ਨੇ। ਮਤਲਬ ਸਰਕਾਰ ਦੀਆਂ ਰੈਲੀਆਂ ਭਰਨ ਦੇ ਵਿੱਚ, ਸਰਕਾਰ ਦੀ ਵਾਹਵਾਹੀ ਕਰਨ ਦੇ ਵਿੱਚ ਤੁਸੀਂ ਤਾਂ ਬਰਾਬਰ ਦੇ ਸਹਾਈ ਹੋ। ਤੁਸੀਂ ਜਾ ਜਾ ਕੇ ਉਹਨਾਂ ਦੀਆਂ ਰੈਲੀਆਂ ਜਿਹੜੀਆਂ ਹੈਗੀਆਂ ਭਰਦੇ ਹੋ, ਆਪਦੀਆਂ ਬੱਸਾਂ ਭਰ ਭਰ ਲਿਜਾਂਦੇ ਹੋ, ਤੁਹਾਡੀਆਂ ਡਿਊਟੀਆਂ ਲੱਗੀਆਂ ਹੁੰਦੀਆਂ ਨੇ। ਘੱਟੋ ਘੱਟ ਤੁਹਾਡੇ ਬਾਰੇ ਤਾਂ ਸਰਕਾਰ ਸੋਚਦੀ।
ਬਿਲਕੁਲ ਜੀ ਬਿਲਕੁਲ। ਤੁਸੀਂ ਦੇਖਿਆ ਅਨੰਦਪੁਰ ਸਾਹਿਬ 350 ਸਾਲਾਂ ਬਣਾਇਆ, ਸਾਨੂੰ ਇੱਕ ਆਵਾਜ਼ ਦਿੱਤੀ ਕਿ ਇਹ ਪ੍ਰੋਗਰਾਮ ਆ, ਜਨਤਾ ਨੂੰ ਉੱਥੇ ਪਬਲਿਕ ਨੂੰ ਅਸੀਂ ਸਰਵਿਸ ਫ੍ਰੀ ਦੇਣੀ ਆ, ਅਸੀਂ ਯਾਤਰਾ ਨੂੰ ਉੱਥੇ ਦੇ ਦਰਸ਼ਨ ਕਰਾਉਣੇ ਆ ਗੁਰਧਾਮਾਂ ਦੇ, ਤੇ ਅਸੀਂ ਸਾਰੀਆਂ ਬੱਸਾਂ ਆਪਣੀਆਂ ਆਪਣੀ ਰੂਟਾਂ ਤੋਂ ਲਾਹ ਕੇ ਉੱਥੇ ਸਰਕਾਰ ਨੇ ਉੱਥੇ ਭੇਜੀਆਂ ਅਨੰਦਪੁਰ ਸਾਹਿਬ। ਅਸੀਂ ਫਿਰ ਵੀ ਵਿਰੋਧ ਕੀਤਾ। ਅਸੀਂ ਇੱਥੇ 5 ਦਿਨ ਬੱਸਾਂ ਚਲਾ ਕੇ ਆਏ, ਲੋਕਾਂ ਨੂੰ ਦਰਸ਼ਨ ਕਰਾ ਕੇ ਫਿਰ ਆਉਂਦੇ ਰਹੇ, ਫਿਰ ਲੈ ਕੇ ਭਰ ਕੇ ਜਾਂਦੇ ਰਹੇ ਆ। 24-24 ਘੰਟੇ ਡਿਊਟੀ ਕੀਤੀ ਆ। ਪਰ ਜਿਹੜੀ ਸਰਕਾਰ ਨੇ ਆਹ ਹਰਕਤ ਕੀਤੀ ਹੈ, ਇਸ ਚੀਜ਼ ਦਾ ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਲੱਗਾ ਕਿ ਸਰਕਾਰ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜਿਹੜੇ ਆਰਡਰ ਕੱਢੇ ਆ, ਇਹਦੇ ਵਿੱਚ ਵਰਕਰਾਂ 'ਚ ਵੀ ਕਾਫੀ ਰੋਸ ਆ ਕਿ ਅਸੀਂ 24 ਘੰਟੇ ਉਹਨਾਂ ਦੀ ਡਿਊਟੀ ਕਰਦੇ ਆ, ਪਰ 24 ਘੰਟੇ ਡਿਊਟੀ ਕਰਨ ਦੇ ਇਹਨਾਂ ਦੇ ਬਾਵਜੂਦ ਵੀ ਇਹ ਸਰਕਾਰ ਨੇ ਸਾਡਾ ਇਦਾਂ ਕੀਤਾ। ਕਿਉਂਕਿ ਜਦੋਂ ਸੱਤਾ 'ਚ ਆਉਣਾ ਸੀ ਤਾਂ ਸਰਕਾਰ ਨੇ ਅਸੀਂ ਸਭ ਤੋਂ ਵੱਧ ਰੋਡਵੇਜ ਵਾਲੇ ਨੇ ਬੱਸਾਂ ਦੇ ਵਿੱਚ ਪ੍ਰਚਾਰ ਕੀਤਾ ਸੀ ਇਹ ਸਰਕਾਰ ਲਿਆਉਣ ਨੂੰ, ਪਰ ਅੱਜ ਉਹੀ ਸਰਕਾਰ ਹੈ ਜਿਹੜੀ ਸਾਨੂੰ ਅੱਜ ਕੱਢਣ ਤੇ ਮਜਬੂਰ ਹੋਈ ਪਈ ਵੀ ਇਹਨਾਂ ਨੂੰ ਕੱਢ ਕੇ ਪਰੇ ਮਾਰੀਏ ਤੇ ਨਵੀਂ ਜਿਹੜੀ ਇਹ ਅਦਾਰਾ ਵਾ ਪ੍ਰਾਈਵੇਟ ਹੱਥਾਂ ਦੇ ਵਿੱਚ ਦਿੱਤਾ ਜਾਵੇ।
ਇਸ ਸਰਕਾਰ ਨੇ ਹੁਣ ਤੱਕ ਕੋਈ ਵੀ ਇੱਕ ਵੀ ਬੱਸ ਸਰਕਾਰੀ ਇਸ ਸਰਕਾਰ ਦੇ ਵਿੱਚ ਪਈ ਆ, ਮਹਿਕਮੇ ਦੇ ਵਿੱਚ ਸਰਕਾਰੀ ਬੱਸ ਇੱਕ ਵੀ ਪਈ ਹੋਵੇ?
ਬਿਲਕੁਲ ਜੀ, ਮੈਂ ਤੁਹਾਨੂੰ ਇਹ ਚੀਜ਼ ਸਪਸ਼ਟ ਕਰਨਾ ਚਾਹੁੰਦਾ ਕਿ ਜਦੋਂ ਸਰਕਾਰ ਕੋਈ ਵੀ ਬਣਦੀ ਹੈ ਨਾ, ਆਉਣ ਦੇ ਸਮੇਂ 400 ਤੋਂ 500 ਬੱਸ ਦਾ ਫਲੀਟ ਲੈ ਕੇ ਆਉਂਦੀ ਹੁੰਦੀ ਆ ਮਹਿਕਮੇ ਦੇ ਵਿੱਚ।
ਫਿਰ ਜਾਂ ਵੋਟਾਂ ਆਉਣ ਲਾਸਟ ਸਮੇਂ ਵਿੱਚ ਜਾਂ 5 ਸਾਲ ਦਾ ਕਾਰਜਕਾਲ ਪੂਰਾ ਹੋਣ ਲੱਗਦਾ, 4.5 ਦੇ ਸਾਲ ਦੇ ਬਾਅਦ ਫਿਰ 400-500 ਬੱਸ ਮਹਿਕਮੇ 'ਚ ਪਾਈ ਜਾਂਦੀ ਆ। ਪਰ ਇਹਨਾਂ ਦਾ ਜਿਹੜਾ ਰਾਜ ਆ 4 ਸਾਲ ਦੇ ਲੰਘ ਚੁੱਕੇ ਆ ਤੇ 4 ਸਾਲ ਦੇ ਵਿੱਚ ਹਜੇ ਇੱਕ ਵੀ ਬੱਸ ਜਿਹੜੀ ਨਹੀਂ ਪਾਈ ਗਈ। ਜਿਸ ਚੀਜ਼ ਦਾ ਅਸੀਂ ਵਿਰੋਧ ਕੀਤਾ ਸੀ ਕਿ ਜਿਹੜੀ ਪਬਲਿਕ ਨੂੰ ਪਰੇਸ਼ਾਨੀ ਆ ਰਹੀ ਆ, ਹੁਣ 3-4 ਦਿਨ ਪਹਿਲਾਂ 450 ਬੱਸ ਜਿਹੜੀ ਪੰਜਾਬ ਤੋਂ ਕੰਡਮ ਹੋ ਚੁੱਕੀ ਆ, ਉਹ ਵੀ ਜਿਹੜੀ ਰੇਸ਼ੋ ਘਟ ਗਈ ਆ ਤੇ ਉਹ ਪਬਲਿਕ ਜਿਹੜੀ ਹੁਣ ਵੱਧ ਖਰਾਬ ਹੋ ਰਹੀ ਆ ਅੱਡਿਆਂ ਦੇ। ਸਰਕਾਰ ਇਹਨਾਂ ਚੀਜ਼ਾਂ ਉੱਤੇ ਧਿਆਨ ਨਹੀਂ ਦਿੰਦੀ। ਸਰਕਾਰ ਸਾਨੂੰ ਕਹਿੰਦੀ ਤੁਸੀਂ ਨੁਕਸਾਨ ਕਰਦੇ ਹੋ। ਜਦੋਂ ਹੁਣ ਕਰੋੜਾਂ ਰੁਪਏ ਦਾ ਤੇਲ ਲੱਗਾ ਹੈ, ਅਨੰਦਪੁਰ ਸਾਹਿਬ ਜਾਂ ਕਿਸੇ ਰੈਲੀ 'ਚ ਬੱਸਾਂ ਜਾਂਦੀਆਂ, ਉਦੋਂ ਸਰਕਾਰ ਨੂੰ ਘਾਟਾ ਨਹੀਂ ਪੈਂਦਾ? ਉਹ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਂਦੇ ਆ ਨਾ। ਤੇ ਜੇ ਸਰਕਾਰੀ ਖਜ਼ਾਨੇ 'ਚ ਤੁਸੀਂ ਬਜਟ ਨਹੀਂ ਦਿੰਦੇ ਹੋ ਤੇ ਅੱਜ ਤੁਸੀਂ ਕਹਿ ਰਹੇ ਹੋ ਸਾਨੂੰ ਇਹ ਅੱਜ ਬੱਸਾਂ ਬੰਦ ਆ ਜੀ, ਕੰਡਕਟਰ ਡਰਾਈਵਰਾਂ ਨੇ ਘਾਟਾ ਪਾਇਆ ਹੈ, 12,000 ਦਾ ਨੁਕਸਾਨ ਕਰਤਾ। ਇਹ ਸਿਰਫ ਸਾਨੂੰ ਡਰਾ ਰਹੇ ਆ। ਇਹ ਚੀਜ਼ਾਂ ਨਹੀਂ ਹੈਗੀਆਂ ਕਿ ਸਾਨਾ ਬਹਿ ਕੇ ਚੀਜ਼ਾਂ ਹੱਲ ਕਰਨਾ ਚਾਹੀਦਾ ਸੀ। ਸਾਨਾ ਮੀਟਿੰਗ ਕਰਦੇ, ਸਾਨੂੰ ਸਾਦੇ ਤੇ ਜਿਹੜੀ ਪੰਜਾਬ ਦੀ ਸਰਵਿਸ ਆ ਉਹਨੂੰ ਦੁਬਾਰਾ ਮੁੜ ਚਾਲੂ ਕਰਦੇ।
ਜਿਵੇਂ ਤੁਸੀਂ ਕਿਹਾ ਵੀ ਸਰਕਾਰ ਸਾਨੂੰ ਕਹਿੰਦੀ ਹੈ ਕਿ ਘਾਟਾ ਤੁਹਾਡਾ ਪਾਤਾ, ਜਿਵੇਂ ਹੁਣ ਅਨੰਦਪੁਰ ਸਾਹਿਬ ਦੇ ਵਿੱਚ ਬੱਸਾਂ ਗਈਆਂ ਜਾਂ ਸਰਕਾਰ ਦੀਆਂ ਰੈਲੀਆਂ ਤੇ ਬੱਸਾਂ ਜਾਂਦੀਆਂ ਜਾਂ ਫਿਰ ਮੁਫਤ ਬੱਸ ਸਫ਼ਰ ਆ, ਉਹਦਾ ਬਕਾਇਆ ਮਹਿਕਮੇ ਨੂੰ ਸਮੇਂ-ਸਮੇਂ ਤੇ ਆਉਂਦਾ ਰਹਿੰਦਾ?
ਨਹੀਂ ਜੀ ਨਹੀਂ, 1200 ਕਰੋੜ ਪਲੱਸ ਹੋ ਚੁੱਕਾ ਹੈ ਜੀ।
ਅੱਛਾ, ਇਸ ਸਰਕਾਰ ਵੱਲ ਜਾਂ ਪਿਛਲੀਆਂ ਸਰਕਾਰਾਂ ਨੂੰ ਮਿਲਾ ਕੇ?
ਜਿਹੜਾ ਮਹਿਕਮੇ ਨੂੰ ਨਹੀਂ ਜੀ ਨਹੀਂ, ਆ ਇਸੇ ਸਰਕਾਰ ਦਾ ਹੀ ਹੈ ਜੀ।
ਅੱਛਾ।
1200 ਕਰੋੜ ਰੁਪਈਆ, ਕੁਛ ਇਹਨਾਂ ਨੇ 800 ਕਰੋੜ ਰੁਪਈਆ ਦਿੱਤਾ ਸੀ, ਉਹਦੇ ਵਿੱਚੋਂ 400-400 ਕਰੋੜ ਰੁਪਈਆ PRTC ਨੂੰ, 400 ਕਰੋੜ ਦੇ ਲਗਭਗ ਪੰਜਾਬ ਨੂੰ ਪਨਬੱਸ ਨੂੰ ਦਿੱਤਾ ਸੀ।
ਹਾਂ ਹਾਂ
ਪਰ ਉਹਦੇ ਬਾਅਦ ਚੋਂ 1200 ਕਰੋੜ ਪਲੱਸ ਹੋ ਚੁੱਕਾ।
ਹੂੰ
ਜਿਹੜਾ ਤੁਸੀਂ 5 ਮਹੀਨੇ ਜਾਂ 6 ਮਹੀਨੇ ਲਾ ਲਓ, ਕਦੀ ਵੀ ਤੁਸੀਂ ਵਰਕਸ਼ਾਪ ਦੇ ਵਿੱਚ ਆਓਗੇ ਨਾ ਤੇ ਤੁਹਾਨੂੰ 2-2 ਸਾਲ ਤੋਂ ਜਾਂ ਸਾਲ-ਸਾਲ ਤੋਂ ਖੜੀਆਂ ਬੱਸਾਂ ਮਿਲਣਗੀਆਂ।
ਹਾਂ ਹਾਂ ਹਾਂ
ਕੋਈ 20,000 ਤੋਂ ਕੰਮ ਤੋਂ ਖੜੀ ਆ, ਕੋਈ 40,000 ਤੋਂ ਕੰਮ ਤੋਂ ਖੜੀ ਆ, ਨਵੀਆਂ ਬੱਸਾਂ ਖੜੀਆਂ ਹੋਈਆਂ।
ਹੂੰ
ਉਹ ਸਰਕਾਰ ਨੂੰ ਕਿਉਂ ਨਹੀਂ ਦੀਦੀਆਂ ਕਿ ਉਹ ਜਦੋਂ ਖੜੀਆਂ ਉਹਨਾਂ ਦਾ ਘਾਟਾ ਕੌਣ ਕਰੂਗਾ ਪੂਰਾ?
ਹੂੰ ਹੂੰ ਹੂੰ। ਅੱਛਾ, ਜਿਹੜਾ ਇਹ ਬਕਾਇਆ ਮਹਿਕਮੇ ਨੂੰ ਨਹੀਂ ਮਿਲਦਾ, ਫਿਰ ਉਹਦੀ ਵਜ੍ਹਾ ਦੇ ਨਾਲ ਕੀ ਕੀ ਨੁਕਸਾਨ ਮਹਿਕਮੇ ਦੇ ਹੋ ਰਹੇ ਆ?
ਪਹਿਲੀ ਤਾਂ ਗੱਲ ਹੈ, ਜਿਹੜੀਆਂ ਜਦੋਂ ਬਕਾਇਆ ਨਹੀਂ ਨਾ ਮਿਲਦਾ ਤੇ ਕਿਤੇ ਕਿਤੇ ਸਾਨੂੰ ਡੀਜ਼ਲ 'ਚ ਪ੍ਰੋਬਲਮ ਆਉਂਦੀ ਹੈ ਕਿ ਡੀਜ਼ਲ ਨਹੀਂ ਹੁੰਦਾ ਤਾਂ ਡੀਜ਼ਲ ਦੇ ਕਾਰਨ ਬੱਸਾਂ ਖੜਦੀਆਂ, ਵਰਕਸ਼ਾਪ ਦਾ ਸਮਾਨ ਨਹੀਂ ਆ ਰਿਹਾ, ਬੱਸਾਂ ਉਸ ਵਜ੍ਹਾ ਤੋਂ ਖੜੀਆਂ।
ਹੂੰ ਹੂੰ ਹਾਂ
ਤੁਹਾਨੂੰ ਦੱਸ ਰਿਹਾ ਕਿ 2018-20 ਮਾਡਲ ਜਿਹੜੀਆਂ ਬੱਸਾਂ, ਉਹ ਜਿਹੜੀਆਂ ਰਾਜਾ ਵੜਿੰਗ ਨੇ ਲਾਸਟ ਜਾਣ ਲੱਗੇ ਨੇ ਪਾਈਆਂ ਸੀ, ਉਹ ਬੱਸਾਂ, ਕੁਛ ਇੱਦਾਂ ਦੀਆਂ ਬੱਸਾਂ ਵਾ ਜਿਹੜੀਆਂ ਅੰਦਰ ਨਵੀਆਂ ਹੀ ਖੜੀਆਂ ਵਾ, ਕਿ ਇਹਨੂੰ 20,000 ਲੱਗਣਾ, ਕਿਸੇ ਤੇ 40,000 ਲੱਗਣਾ।
ਹਾਂ ਹੂੰ ਹੂੰ
ਜੇ ਉਹ ਫੰਡ ਸਾਨੂੰ ਟਾਈਮ ਸਿਰ ਰਿਲੀਵ ਹੁੰਦਾ ਤੇ ਉਹ ਬੱਸਾਂ ਦਾ ਕੰਮ ਹੁੰਦਾ, ਉਹ ਬੱਸਾਂ ਪੈਸਾ ਕਮਾ ਕੇ ਲਿਆਉਂਦੀਆਂ।
ਹੂੰ ਹੂੰ।
ਉਹ ਬੱਸਾਂ ਕਾਫੀ 2 ਸਾਲ ਤੋਂ ਖੜੀਆਂ। ਆਪ ਤੁਸੀਂ ਹਿਸਾਬ ਲਾ ਲਓ ਕਿ ਉਹਦੀ ਜਿਹੜੀ ਭਰਪਾਈ ਉਹ ਕੌਣ ਕਰੂਗਾ? ਉਹ GM ਕਰਨਗੇ ਜਾਂ ਟਰਾਂਸਪੋਰਟ ਮੰਤਰੀ ਕਰੂਗਾ ਜਾਂ ਮੁੱਖ ਮੰਤਰੀ ਕਰੂਗਾ?
ਤੇ ਫਿਰ ਇਹ ਨੁਕਸਾਨ ਕਿਉਂ ਨਹੀਂ ਦਿੰਦਾ? ਤੁਸੀਂ ਰਹੇ ਇੱਕ ਦਿਨ ਦਾ 12,000 ਦਾ ਨੁਕਸਾਨ, 20,000 ਦਾ ਜਾਂ 50,000 ਦਾ ਨੁਕਸਾਨ ਹੋਇਆ, ਉਹ ਮਹਿਕਮੇ ਨੂੰ ਦੱਸਿਆ, ਪਰ ਇੰਨੇ ਕਰੋੜਾਂ ਦਾ ਨੁਕਸਾਨ ਜਿਹੜਾ ਹੋ ਰਿਹਾ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ, ਉਹ ਕਿਉਂ ਨਹੀਂ ਦਿੰਦਾ?
ਬਿਲਕੁਲ ਜੀ ਬਿਲਕੁਲ, ਇਹੀ ਤੇ ਰਣਨੀਤੀ ਹੈ ਜੀ।
ਹੂੰ
ਸਰਕਾਰ ਸਿਰਫ ਜਿਹੜੀ ਆਪੂ ਗਲਤੀ ਕਰਦੀ ਆ ਜਾਂ ਕਰੋੜਾਂ ਦਾ ਆਪ ਚੂਨਾ ਲਾਉਂਦੀ ਹੈ ਨਾ, ਉਹ ਮੀਡੀਆ ਸਾਹਮਣੇ ਨਹੀਂ ਲਿਆਉਂਦੀ।
ਹੂੰ
ਪਰ ਅਸੀਂ ਇਹ ਮਾਧਿਅਮ, ਤੁਹਾਡੇ ਮਾਧਿਅਮ ਰਾਹੀਂ ਵੀ ਇਹ ਚੀਜ਼ਾਂ ਦੱਸਣਾ ਚਾਹੁੰਦੇ ਆ ਤੇ ਅਸੀਂ ਡੇਲੀ ਦੱਸੀ ਦੀਆਂ ਇਹ ਚੀਜ਼ਾਂ ਦੱਸਦੇ ਆ ਕਿ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ, ਮਹਿਕਮਾ ਖਤਮ ਹੋਣ ਦੀ ਕਤਾਰ ਤੇ ਬੈਠਾ ਹੈ।
ਹੂੰ ਹਾਂ ਹੂੰ
ਕਈ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਕਿ ਕਈ ਵਾਰ ਤੇਲ ਤੋਂ ਬੱਸਾਂ ਰੁਕ ਜਾਂਦੀਆਂ, ਕਦੀ ਇਦਾਂ ਦੇ ਪਹਿਲੇ ਰਾਜਾਂ ਵਿੱਚ ਇਦਾਂ ਨਹੀਂ ਕਦੀ ਹੋਇਆ ਕਿ ਤੇਲ ਤੋਂ ਬੱਸਾਂ ਰੁਕ ਜਾਣ।
ਹੂੰ ਹੂੰ
ਦੋ ਦੋ ਦਿਨ ਪਠਾਨਕੋਟ ਡਿਪੂ ਬੰਦ ਰਿਹਾ, ਇੱਕ ਦਿਨ ਜਲੰਧਰ 2 ਨੰਬਰ ਡਿਪੂ ਬੰਦ ਰਿਹਾ ਤੇਲ ਦੀ ਵਜ੍ਹਾ ਨਾਲ।
ਹੂੰ ਹੂੰ ਅੱਛਾ ਅੱਛਾ, ਤੇਲ ਦੀ ਵਜ੍ਹਾ ਨਾਲ ਡਿਪੂ ਬੰਦ ਰਹੇ ਨੇ।
ਹਾਂ, ਜਦੋਂ ਪੈਸਾ ਨਹੀਂ ਆਉਣਾ ਤੇਲ ਕਿੱਥੋਂ ਖਰੀਦਣਾ? ਪ੍ਰਾਈਵੇਟ ਕੰਪਨੀਆਂ ਦਾ ਪੈਸਾ ਪਹਿਲਾਂ ਤੇਲ ਦਾ ਲੈਣਾ ਹੀ ਹੈ ਨਾ ਜੀ।
ਹਾਂ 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 ਹੂੰ ਹੂੰ
ਹਾਂ, ਇਹ ਚੀਜ਼ਾਂ ਤੋਂ ਵੀ ਬੱਸਾਂ ਖੜਦੀਆਂ ਵਾ। ਉਹ ਸਾਰਾ ਜਿਹੜਾ ਹੁਣ ਸਿਸਟਮ ਸਾਡੇ ਤੇ ਨਾ ਸੁੱਟੀ ਜਾਣ।
ਹੂੰ
ਅਸੀਂ ਤਾਂ ਅੱਜ ਵੀ ਕਹਿੰਦੇ ਆ ਸਰਵਿਸ ਲਾਗੂ ਕਰਦੇ ਆ, ਸਾਨਾ ਬੈਠ ਕੇ ਜਿਹੜੀ ਮੀਟਿੰਗ ਆ ਉਹ ਕਰਨ, ਜੇ ਉਹ ਸਾਡੇ ਹੱਲ ਆ, ਜੋ ਸਾਡੀ ਜਾਇਜ਼ ਮੰਗ ਆ ਉਹਨੂੰ ਕਰਨ।
ਹੂੰ ਹੂੰ ਤੇ ਜੇਕਰ ਫਿਰ ਜੇਕਰ ਹਾਂਜੀ ਹਾਂਜੀ।
ਸਾਡੀ ਸਭ ਤੋਂ ਵੱਡੀ ਪ੍ਰੋਬਲਮ ਆ ਜਿਹੜੀ ਸੈਲਰੀ, ਉਹ ਵੀ ਸਾਨੂੰ ਡੀਪੂ ਬੰਦ ਕਰਕੇ ਲੈਣੀ ਪੈ ਰਹੀ ਆ।
ਅੱਛਾ।
ਡੇਢ ਡੇਢ ਮਹੀਨਾ ਸੈਲਰੀ ਉੱਪਰ ਚਲ ਜਾਂਦੀ ਆ, ਫਿਰ ਪੈਂਦੀ ਆ।
ਹੂੰ
ਤੇ ਜਿਹੜੇ ਪੱਕੇ ਕੰਮ ਆ ਜਾਂ ਅਸੀਂ ਉਹਨਾਂ ਮੁਲਾਜ਼ਮ ਇਹ ਨਹੀਂ ਗੱਲ ਕਹਿੰਦੇ, ਉਹਨਾਂ ਦੀ 1 ਤਰੀਕ ਨੂੰ ਸੈਲਰੀ ਆਉਂਦੀ ਆ। ਜੇ ਉਹਨਾਂ ਦਾ ਬਜਟ ਰੱਖਿਆ ਜਾਂਦਾ, ਸਾਡਾ ਬਜਟ ਕਿਉਂ ਨਹੀਂ ਰੱਖਿਆ ਜਾਂਦਾ?
ਹੂੰ ਹੂੰ ਤਾਂ ਹੁਣ ਤਾਂ ਫਿਰ ਨੌਕਰੀ ਤੋਂ ਕੱਢਤਾ, ਫਿਰ ਹੁਣ ਕੀ ਕਰੋਗੇ? ਹੁਣ ਤਾਂ ਨੌਕਰੀ ਤੋਂ ਹੀ ਤੁਹਾਨੂੰ ਜਿਹੜਾ ਹੈ ਕੱਢ ਦਿੱਤਾ ਗਿਆ।
ਕੋਈ ਨਹੀਂ, 8500 ਬੰਦਾ ਕੱਢ ਕੇ 5000 ਬੱਸ ਇਹਨਾਂ ਨੇ ਚਲਵਾਉਣੀ, ਉਹ ਕਿੱਥੋਂ ਚਲਵਾਉਣਗੇ ਜੀ? ਇਹ ਤਾਂ ਸਿਰਫ ਸਾਨੂੰ ਸਾਡੀ ਆਵਾਜ਼ ਨੂੰ ਦੱਬਣਾ ਚਾਹੁੰਦੇ ਆ।
ਹੂੰ ਹੂੰ
ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ, ਅੱਜ ਵੀ ਗੇਟ ਤੇ ਬੈਠੇ ਆ, ਸ਼ਾਮ ਤੱਕ ਅਸੀਂ ਕੋਈ ਨਾ ਵੱਡੇ ਐਕਸ਼ਨ ਕਰਾਂਗੇ, ਕੋਈ ਇਸ ਚੀਜ਼ ਦਾ ਡਰ ਨਹੀਂ ਸਾਨੂੰ।
ਹੂੰ
ਅਸੀਂ ਆਪਣੇ
ਤੁਹਾਨੂੰ ਲੱਗਦਾ ਕਿ ਇਸ ਤੁਹਾਨੂੰ ਲੱਗਦਾ ਇਸ ਡਰ ਦੇ ਨਾਲ ਕੁਝ ਅਬ, ਕਿਉਂਕਿ ਕੁਝ ਮੁਲਾਜ਼ਮ ਉਹ ਵੀ ਹੁੰਦੇ ਨੇ ਕਿ ਜਦੋਂ ਐਸਾ ਡਰ ਹੁੰਦਾ ਕਿ ਯਾਰ ਨੌਕਰੀ ਖੁੱਸ ਜੇ, ਪਰਿਵਾਰ ਵੀ ਕਹਿ ਦਿੰਦਾ ਕਿ ਭਾਈ ਹੁਣ ਤੇਰੀ ਨੌਕਰੀ ਨਾ ਚਲੀ ਜਾਵੇ, ਤੂੰ ਦੱਸ ਪ੍ਰਦਰਸ਼ਨ ਤੋਂ ਕੀ ਲੈਣਾ। ਤੁਹਾਨੂੰ ਲੱਗਦਾ ਕਿ ਕੁਝ ਮੁਲਾਜ਼ਮ ਵਾਪਸ ਮੁੜਨਗੇ? ਕਿਉਂਕਿ ਇਹ ਹੈ ਨਾ ਕਿ ਕਈ ਮੁਲਾਜ਼ਮਾਂ ਨੂੰ ਫੋਨ ਵੀ ਆ ਰਹੇ ਨੇ ਕਿ ਭਾਈ ਤੁਹਾਡੀ ਇਹ ਵੀ ਚਿੱਠੀ ਨਾ ਨਿਕਲ ਜੇ, ਵਾਪਸ ਆ ਜਾਓ, ਵਾਪਸ ਆ ਜਾਓ।
ਬਿਲਕੁਲ ਜੀ, ਸਾਰੇ ਦਫ਼ਤਰਾਂ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ, ਪਰ ਨਹੀਂ, ਜਿਹੜੇ ਵਰਕਰ ਆ, ਵਰਕਰ ਨੂੰ ਪਤਾ 16-16 ਸਾਲ ਹੋ ਗਏ, 10-10 ਸਾਲ ਹੋ ਗਏ ਨੌਕਰੀਆਂ ਕਰਦਿਆਂ ਨੂੰ, ਤੇ ਅੱਜ ਇਸ ਕਦਾਰ ਤੇ ਪਹੁੰਚੇ ਆ ਕਿ ਸਾਨੂੰ ਜੇ ਸਾਨੂੰ ਪੱਕਾ ਨਹੀਂ ਕਰਨਾ, ਸਾਡੇ ਜਿਹੜੇ ਸਾਡੇ ਹੱਕ ਆ, ਸਾਡੇ ਇੱਕ ਸਰਵਿਸ ਰੂਲ ਆ, ਉਹ ਤਾਂ ਸਾਨੂੰ ਪ੍ਰੋਵਾਈਡ ਕੀਤੇ ਜਾਣ।
ਹੂੰ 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 ਹਾਂ
ਇਹ ਚੀਜ਼ਾਂ ਨੂੰ ਲੈ ਕੇ ਬੈਠੇ ਵਰਕਰਾਂ 'ਚ ਬਹੁਤ ਤਗੜਾ ਇਹ ਰੋਸ ਆ ਕਿ ਸਾਨੂੰ ਇੰਨਾ ਚਿਰ ਕੰਮ ਕਰਦਿਆਂ ਨੂੰ ਹੋ ਗਿਆ, ਇਹ ਚੀਜ਼ ਨੂੰ ਅਸੀਂ ਲੈ ਕੇ ਅੱਗੇ ਜਾਣਾ।
ਹੂੰ
ਪਰ ਜਿਹੜੀ ਸੀਐਮ ਸਾਹਿਬ ਤੋਂ ਸਾਨੂੰ ਤੁਹਾਨੂੰ ਅੱਗੇ ਵੀ ਦੱਸਿਆ ਕਿ ਜਿਹੜੀ ਸਾਨੂੰ ਉਮੀਦ ਸੀ, ਉਹ ਉਮੀਦ ਸੀਐਮ ਸਾਹਿਬ ਨਹੀਂ ਖਰੇ ਉਤਰੇ, ਨਾ ਸਾਡੇ ਟਰਾਂਸਪੋਰਟ ਮਿਨਿਸਟਰ ਉਤਰੇ ਇਸ ਚੀਜ਼ ਤੇ।
ਹੂੰ ਹੂੰ ਉਮੀਦ ਤਾਂ ਬਹੁਤ ਹੋਈ ਸਰਕਾਰ ਤੋਂ ਜਦੋਂ ਆਈ ਸੀ।
ਬਿਲਕੁਲ ਜੀ, ਆਸਾ ਸਭ ਤੋਂ ਵੱਧ ਸਾਡਾ ਰੋਡਵੇਜ਼ ਅਦਾਰੇ ਨੇ ਪ੍ਰਚਾਰ ਕੀਤਾ ਸੀ ਸਰਕਾਰ ਲਿਆਉਣ ਨੂੰ ਕਿ ਤੀਜੀ ਧਿਰ ਲਿਆਓ, ਤੇ ਤੀਜੀ ਧਿਰ ਲਿਆਉਣ ਦੇ ਨਾਲ ਸ਼ਾਇਦ ਸਾਡੀਆਂ ਜਿਹੜੀਆਂ ਮੰਗਾਂ ਉਹ ਹੱਲ ਹੋ ਜੇ, ਸਾਡੇ ਜਿਹੜੇ ਅਦਾਰੇ ਉਹ ਬਚ ਜਾਣ।
ਹੂੰ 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 ਹੂੰ
ਪਰ ਇਹ ਉਹ ਸਰਕਾਰਾਂ ਤੋਂ ਵੀ ਮਾੜੀ ਸਰਕਾਰ ਨਿਕਲੀ ਜਿਨ੍ਹਾਂ ਨੇ ਕੱਲ੍ਹ ਜਿਹੜਾ ਲਾਠੀ ਚਾਰਜ ਕੀਤਾ। ਸਾਡੀ 16 ਸਾਲ ਦੀ ਨੌਕਰੀ 'ਚ ਕਦੀ ਲਾਠੀ ਚਾਰਜ ਨਹੀਂ ਇੱਦਾਂ ਦਾ ਹੋਇਆ ਸੀ, ਜਿਹੜਾ ਨੇ ਕੱਲ੍ਹ ਪੱਗਾਂ ਤੱਕ ਸਾਡੀਆਂ ਲਾਹਤੀਆਂ।
ਅੱਛਾ। ਹੂੰ ਜੀ, ਸਮਾਂ ਤਾਂ ਵਿਕਰਮ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ।